ਤੇ ਯਾਦ ਰੱਖੋ ਇਸ ਗੱਲ ਨੂੰ ਕਿ ਅਗਰ ਤੁਹਾਡੇ ਘਰ ਦੇ ਵਿੱਚ ਭਾਂਡਿਆਂ ਦੀ ਜਾਤ ਬਰਾਦਰੀ ਹੈ ਤੇ ਆਪਣੇ ਆਪ ਨੂੰ ਇਨਸਾਨੀਅਤ ਦਾ ਪੈਰੋਕਾਰ ਨਾ ਸਮਝਿਓ, ਚਾਹੇ ਕੋਈ ਹੋਵੇ ਬੰਦਾ, ਚਾਹੇ ਮੁਸਲਮਾਨ ਹੈ, ਚਾਹੇ ਗੈਰ ਮੁਸਲਿਮ ਹੈ। ਅਗਰ ਤੁਹਾਡਾ ਭਾਂਡਾ ਅਲੱਗ ਹੈ, ਖੇਤ ਮਜ਼ਦੂਰ ਦਾ ਅਲੱਗ ਹੈ, ਤੁਹਾਡਾ ਭਾਂਡਾ ਅਲੱਗ ਹੈ, ਡਰਾਈਵਰ ਦਾ ਅਲੱਗ ਹੈ, ਤੁਹਾਡਾ ਭਾਂਡਾ ਅਲੱਗ ਹੈ, ਤੁਹਾਡੇ ਘਰ ਸੇਵਾ ਕਰਨ ਵਾਲੇ ਦਾ ਅਲੱਗ ਹੈ। ਜਿਹਨੇ ਹਜੇ ਇਨਸਾਨਾਂ ਦੇ ਵਿੱਚ ਫਿਤਕਰੇਬਾਜ਼ੀ ਨਹੀਂ ਬੰਦ ਕੀਤੀ, ਉਹ ਇਨਸਾਨੀਅਤ ਦਾ ਕੋਈ ਭਲਾ ਨਹੀਂ ਕਰ ਸਕਦਾ। ਬੰਦਾ ਉਹੀ ਹੈ ਖੁਦਾ ਦਾ, ਵਲੀ ਉਹੀ ਹੈ। ਆਪਾਂ ਤਾਂ ਵਲੀ ਸਾਰਿਆਂ ਨੂੰ ਹੀ ਸਮਝ ਲੈਂਦੇ ਨਾ। ਵਲੀ ਉਹੀ ਹੈ ਜਿਹੜਾ ਇਨਸਾਨਾਂ 'ਚ ਫਰਕ ਨਾ ਕਰਦਾ ਹੋਵੇ। ਵਲੀ ਉਹੀ ਹੈ ਜਿਹੜਾ ਇਨਸਾਨਾਂ 'ਚ ਮੁਹੱਬਤ ਵੰਡਦਾ ਹੋਵੇ। ਵਲੀ ਉਹੀ ਹੈ ਜਿਹੜਾ ਊਂਚ ਨੀਚ ਨਾ ਕਰਦਾ ਹੋਵੇ। ਤੇ ਅੱਜ ਦੇ ਟਾਈਮ ਦਾ ਤਾਂ ਅੱਛਾ ਵਲੀ ਉਹ ਹੈ, ਪਹੁੰਚਿਆ ਹੋਇਆ ਬਜ਼ੁਰਗ ਉਹ ਹੈ ਔਰ ਰੱਬ ਦੇ ਕਰੀਬ ਉਹ ਬੰਦਾ ਹੈ ਜਿਹੜਾ ਆਪਣੇ ਹੱਥ ਨਾਲ ਕਮਾਈ ਕਰਦਾ ਹੈ।